ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ, ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਤਿੰਨ ਟਰਾਲੇ ਤੇ ਦੂਜੇ ਟਰੈਕਟਰ ਆ। ਆਹ 24 ਫੁੱਟਾ, 21 ਫੁੱਟਾ ਟਰਾਲਾ ਮਹਿੰਦੀ ਰੰਗਾ, ਕੋਕਾ ਪੀ ਟਰਾਲਾ, 10 ਇੰਚੀ ਗਾਡਰਾਂ 'ਚ ਆ, ਨਵੇਂ ਟਾਇਰ ਆ ਜਮਾਂ, ਰੇਲ ਦੇ ਹਿੱਸੇ 'ਚ ਆ, 22 24 ਦੇ ਬੈਰਿੰਗਾਂ 'ਚ ਆ। ਤੇ ਆਹ 'ਚ ਪੀਟੀਓ ਸ਼ਾਫਟ ਵਾਲਾ ਟਰਾਲਾ ਚਿੱਟੇ ਰੰਗ ਦਾ, ਤੇ ਇਹ ਹੁਸ਼ਿਆਰਪੁਰ ਏਰੀਆ, WhatsApp ਤੇ ਨੰਬਰ ਲੱਗੂਗਾ। ਤੇ ਤਿੰਨ ਟਰਾਲੇ ਆ, ਦੋ 24 ਫੁੱਟੇ ਆ, ਇੱਕ 21 ਫੁੱਟਾ, 7 ਫੁੱਟ ਚੌੜੇ ਆ। ਤੇ ਉਹ ਚਿੱਟੇ ਟਰਾਲੇ ਦਾ ਨਹੀਂ ਪਤਾ ਵੀ ਕਿੰਨੇ ਫੁੱਟ ਚੌੜਾ, ਉਹ 7 ਹੀ ਹੋਊਗਾ, ਵੱਧ ਹੋ ਸਕਦਾ, ਘੱਟ ਨਹੀਂ ਜਾਂਦਾ। ਤੇ ਪੂਰੇ ਭਾਰੇ ਟਰਾਲੇ ਆ, ਕੋਈ ਤਾਰਾ ਸਿੰਘ ਬਿਲਗੇ ਦਾ ਬਣਿਆ, ਕੋਈ ਬਲਦੇਵ ਦਾ ਬਣਿਆ, ਕੋਈ ਥੰਮਣ ਦਾ ਬਣਿਆ, ਠੀਕ ਹੈ ਨਾ। ਤੇ ਅੱਡੋ ਅੱਡ ਟਰਾਲੇ ਅੱਡੋ ਅੱਡ ਬਣੇ ਵੇ ਆ ਬੰਦਿਆਂ ਤੋਂ। ਤੇ ਕੋਈ ਵੀ ਖਰੀਦਣਾ ਜਾਂ ਕਿਰਾਏ ਤੇ ਲੈਣੇ ਆ, ਗੰਨੇ ਦਾ ਸੀਜ਼ਨ ਆ ਗਿਆ, ਆਲੂਆਂ ਦਾ ਸੀਜ਼ਨ ਚੱਲੀ ਜਾਂਦਾ, ਤੇ ਕਿਸੇ ਨੇ ਕਿਰਾਏ ਤੇ ਲੈਣੇ ਆ ਤੇ ਜਾਂ ਬਈ ਗੰਨੇ ਦੇ ਸੀਜ਼ਨ ਵਾਸਤੇ, ਜਾਂ ਊਂ ਖਰੀਦਣੇ, ਊਂ ਖਰੀਦ ਸਕਦੇ ਆ, ਕਿਰਾਏ ਤੇ ਲੈਣੇ, ਕਿਰਾਏ ਤੇ ਲੈ ਸਕਦੇ ਆ। ਨੰਬਰ WhatsApp ਤੇ ਲੱਗੂਗਾ। ਬੰਦਾ ਇਟਲੀ 'ਚ ਆ, ਇੱਥੇ ਬਾਹਰ, ਇੱਥੇ ਵੀ ਬੰਦਾ ਰੱਖਿਆ ਟਰਾਲੇ ਵੇਖ ਭਾਲ ਕਰਨ ਵਾਸਤੇ, ਵੇਖਣ ਵਾਸਤੇ। ਤੇ ਨਵੇਂ ਟਾਇਰ ਹੁੰਦੇ ਆ, ਕੋਈ ਕੱਟ ਵਾਲੇ ਨਹੀਂ ਹੁੰਦੇ, ਕੁਛ ਨਹੀਂ ਹੁੰਦੇ, ਜਮਾਂ ਬਿੱਲ ਵਾਲੇ ਟਾਇਰ ਚੜ੍ਹੇ ਹੁੰਦੇ ਆ। ਤੇ ਕੋਕਾ ਪੀ ਟਰਾਲੇ ਆ। ਰੇਟ ਇਹਨਾਂ ਦਾ ਫੋਨ ਤੇ ਕਰ ਲਓ, ਏਰੀਆ ਹੁਸ਼ਿਆਰਪੁਰ। ਸਾਰੀ ਜਾਣਕਾਰੀ ਫੋਨ ਲਾ ਕੇ। 21 ਫੁੱਟੇ ਤੇ ਦੋ 24 ਫੁੱਟੇ, ਤੇ ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਇਦੋਂ ਪਿੱਛੇ ਵੀਡੀਓ ਆਊਗੀ ਟਰੈਕਟਰਾਂ ਦੀ, ਵੀਡੀਓ ਸਾਰੀ ਵੀ ਸਕਿੱਪ ਨਾ। ਆ ਏਰੀਆ ਮਲੇਰਕੋਟਲਾ, ਕੋਕਾ ਪੀ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 5405। ਮੂਹਰਲੇ ਟਾਇਰ ਨਵੇਂ ਪਾਏ ਆ, ਮਗਰਲੇ ਟਾਇਰ ਹੈਗੇ ਇਹਦੇ 65 ਪੈਸੇ। ਕੋਕਾ ਪੀ ਟਰੈਕਟਰ ਆ, ਅਜੇ ਤਾਈਂ ਪੰਪ ਨੂੰ ਸੀਲਾਂ ਉਵੇਂ ਲੱਗੀਆਂ ਹੋਈਆਂ। ਇੰਜਣ ਗੇਅਰ ਲਿਫਟ ਦਾ ਓਕੇ ਜਮਾਂ, ਬਹੁਤ ਘੱਟ ਰੇਟ ਚੱਲਿਆ ਵਾ, 2020 ਮਾਡਲ ਆ। ਤੇ ਮੂਹਰਲੇ ਜਮਾਂ ਨਵੇਂ ਟਾਇਰ ਆ, ਘੋੜਾ ਬੰਪਰ ਲੱਗਿਆ ਵਾ। ਤੇ ਛਤਰੀ ਨਾਲ ਦੇਣਗੇ ਇਹਦੀ ਫਾਈਬਰ ਦੀ, ਯੂ ਪੈਪ ਲੱਗਿਆ ਵਾ, ਛਤਰੀ ਨਾਲ ਦੇਣਗੇ। ਤੇ ਇਹਦਾ ਜਮਾਂ ਟਰੈਕਟਰ ਦੇ ਕਾਗਜ਼ ਪੱਤਰ ਓਕੇ ਆ ਜਮਾਂ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਸੈਲਫ ਜਮਾਂ ਵੇਖ ਲਓ, ਸੈਲਫ ਗੇਅਰ ਸਭ ਕੁਝ ਓਕੇ ਆ ਜਮਾਂ। ਤੇ ਬੈਟਰੀ ਨਵੀਂ ਰੱਖੀ ਵੀ ਆ, 2020 ਮਾਡਲ ਆ ਇਹ। ਤੇ ਹੁੱਕ ਵੀ ਇਹਦੀ ਵੱਡੀ ਲੱਗੀ ਵੀ ਆ, ਟਾਪ ਲਿੰਕ ਨਾਲ ਆ, ਡਾਵਰ ਨਾਲ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਦੱਸਦੇ ਤੁਹਾਨੂੰ, ਰੇਟ ਹੈਗਾ 7,65,000 ਰੁਪਈਆ, 7,65,000 ਰੁਪਈਆ ਰੇਟ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ। ਤੇ ਕੋਕਾ ਪੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 21 ਮਾਡਲ 744 ਟਰੈਕਟਰ ਆ, ਕਾਗਜ਼ ਪੱਤਰਾਂ ਦਾ ਓਕੇ ਆ, ਇੰਜਣ ਗੇਅਰ ਲਿਫਟ ਦਾ ਓਕੇ ਜਮਾਂ, ਤੇ ਰੰਗ ਪੇਂਟ ਦਾ ਵਧੀਆ ਪਿਆ। ਲਿਫਟ ਪੰਪ ਡਬਲ ਲੱਗਿਆ ਵਾ, ਤੇ ਕੋਕਾ ਪੀ ਟਰੈਕਟਰ ਆ, 2008 ਮਾਡਲ ਆ। ਬੰਪਰ ਲੱਗਿਆ ਮੂਹਰਲੇ, ਛਤਰੀ ਲੱਗੀ ਵੀ ਕੱਪੜੇ ਵਾਲੀ ਤੇ ਕੋਕਾ ਪੀ ਟਰੈਕਟਰ ਆ। ਤੇ ਇਹ ਪਾਵਰ ਸਟੀਅਰਿੰਗ ਆ, ਇਹ ਦੂਜੂ ਆ ਡੰਡੇ ਤੇ ਪਾਵਰ ਸਟੀਅਰਿੰਗ ਆ, 2008 ਮਾਡਲ ਆ, ਕੋਕਾ ਪੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਰੇਟ ਕੋਕਾ ਤੇ ਟਾਇਰ ਹੈਗੇ 80-90 ਪੈਸੇ ਤੇ ਲਿੰਕਾਂ ਸ਼ਿੰਕਾਂ ਜਮਾਂ ਓਕੇ ਜਮਾਂ ਤੇ ਰੰਗ ਪੇਂਟ ਦਾ ਕਾਗਜ਼ ਪੱਤਰਾਂ ਜਮਾਂ ਓਕੇ ਟਰੈਕਟਰ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ video like, share, comment, channel follow ਕਰ ਦਿਓ ਭਰਾ ਬਣ ਕੇ, ਸ਼ੇਅਰ ਕਰ ਦਿਓ।